ਮੈਂ ਨੌਕਰ, ਮੈਂ ਨੌਕਰ, ਮੈਂ ਨੌਕਰ,
ਮੈਂ ਨੌਕਰ, ਮੈਂ ਨੌਕਰ, ਮੈਂ ਨੌਕਰ, ਮੈਂ ਨੌਕਰ, ਮੈਂ ਨੌਕਰ, ਮੈਂ ਨੌਕਰ।
ਮੈਂ ਨੌਕਰ ਜੌੜੇ ਸ਼ਾਹ ਦੀ ਹਾਂ।
ਜੌੜੇ ਸ਼ਾਹ ਦੀ ਹਾਂ। ਨੌਕਰ ਜੌੜੇ ਸ਼ਾਹ ਦੀ ਹਾਂ।
ਮੈਂ ਨੌਕਰ ਪੰਜਾਂ ਪੀਰਾਂ ਦੀ।
ਪੰਜਾਂ ਪੀਰਾਂ ਦੀ, ਨੌਕਰ ਪੰਜਾਂ ਪੀਰਾਂ ਦੀ।
ਮੈਂ ਨੌਕਰ ਜੌੜੇ ਸ਼ਾਹ ਦੀ ਹਾਂ, ਸਾਰੀ ਦੁਨੀਆ ਨੂੰ ਮੈਂ ਦੱਸਿਆ ਏ।
ਮੈਂ ਨੌਕਰ ਜੌੜੇ ਸ਼ਾਹ ਦੀ ਹਾਂ, ਸਾਰੀ ਦੁਨੀਆ ਨੂੰ ਮੈਂ ਦੱਸਿਆ ਏ।
ਮੈਂ ਨੌਕਰ ਫਕਰ ਸ਼ਾਹ ਦੀ ਹਾਂ, ਸਾਰੀ ਦੁਨੀਆ ਨੂੰ ਮੈਂ ਦੱਸਿਆ ਏ।
ਮੈਂ ਨੌਕਰ ਫਕਰ ਸ਼ਾਹ ਦੀ, ਸਾਰੀ ਦੁਨੀਆ ਨੂੰ ਮੈਂ ਦੱਸਿਆ ਏ।
ਮੈਂ ਨੌਕਰ ਹਾਂ ਪੰਜ ਪੀਰਾਂ ਦੀ।
ਨੌਕਰ ਹਾਂ ਪੰਜ ਪੀਰਾਂ ਦੀ।
ਮੈਂ ਨੌਕਰ ਫਕਰ ਸ਼ਾਹ ਦੀ ਹਾਂ।
ਮੈਂ ਨੌਕਰ ਫਕਰ ਸ਼ਾਹ ਦੀ ਹਾਂ।
ਮੈਂ ਨੌਕਰ ਜੌੜੇ ਸ਼ਾਹ ਦੀ ਹਾਂ।
ਮੈਂ ਨੌਕਰ ਜੌੜੇ ਸ਼ਾਹ ਦੀ ਹਾਂ।
ਸਾਰੀ ਦੁਨੀਆ ਨੂੰ ਮੈਂ ਦੱਸਿਆ ਏ।
ਮੈਂ ਨੌਕਰ ਜੌੜੇ ਸ਼ਾਹ ਦੀ ਹਾਂ, ਸਾਰੀ ਦੁਨੀਆ
ਨੂੰ ਮੈਂ ਦੱਸਿਆ ਏ। ਮੈਨੂੰ ਹੋਰ ਕਿਸੇ ਦੀ ਲੋੜ ਨਹੀਂ।
ਹੋਰ ਕਿਸੇ ਦੀ ਲੋੜ ਨਹੀਂ।
ਹੋਰ ਕਿਸੇ ਦੀ ਲੋੜ ਨਹੀਂ।
ਮੈਨੂੰ ਹੋਰ ਕਿਸੇ ਦੀ ਲੋੜ ਨਹੀਂ, ਫਕਰ ਸ਼ਾਹ ਮਨ ਵਿੱਚ ਵਸਿਆ ਏ। ਮੈਨੂੰ
ਹੋਰ ਕਿਸੇ ਦੀ ਲੋੜ ਨਹੀਂ,
ਫਕਰ ਸ਼ਾਹ।